ਪੁਰਾਣੀ ਪੈਨਸ਼ਨਾਂ ਜਾਂ ਹੋਰ ਮੁੱਦਿਆਂ ਤੇ ਤੁਹਾਨੂੰ ਸੱਦਾ ਆਊਗਾ। ਸਾਰੇ ਅਧਿਆਪਕ ਜਿੰਨੇ ਅੱਜ ਆਏ ਨੇ, ਹੋਰਨਾਂ ਨੂੰ ਵੀ ਸੱਦਾ ਦੇਣਾ, ਕਿਉਂਕਿ ਜਥੇਬੰਦੀ ਤਕੜੀ ਕਰੇ ਬਿਨਾ ਕੁਝ ਵੀ ਪੱਲੇ ਨਹੀਂ ਪੈਣਾ। ਇਸ ਕਰਕੇ ਇਸ ਮਜ਼ਬੂਤੀ ਨਾਲ ਆਪਾਂ ਕੁਝ ਨਾ ਕੁਝ ਆਪਣੇ ਹੱਕ ਲੈਂਦੇ ਰਹਿੰਦੇ ਆ। ਇਸ ਮਜ਼ਬੂਤੀ ਨੂੰ ਹੋਰ ਮਜ਼ਬੂਤ ਕਰਨਾ। ਹੁਣ ਆਪਾਂ ਖਜ਼ਾਨਾ ਅਫਸਰ ਨੂੰ ਇਹ ਮੰਗ ਪੱਤਰ ਭੇਜਣਾ ਹੈ, ਉਹਨਾਂ ਨੇ ਗਾਂਹ ਵਿੱਤ ਵਿਭਾਗ ਨੂੰ ਭੇਜਣਾ। ਪੈਨਸ਼ਨਰ ਐਸੋਸੀਏਸ਼ਨ ਤੋਂ ਖਜ਼ਾਨੇ ਤੇ ਲਾਈ ਪਾਬੰਦੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸਾਰੇ ਬਕਾਏ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਿਸ਼ਵਾਸ ਹੋਣਗੇ, ਬਹਿ ਜਾਓ, ਬਹਿ ਜਾਓ ਭਾਈ ਸਾਰੇ ਜਣੇ।
ਅੱਗੇ ਕਰੋ ਜੀ, ਥੋੜਾ ਜਿਹਾ ਅੱਗੇ ਲਿਆਓ ਮਾੜਾ ਜਿਹਾ ਇਹਨਾਂ ਨੂੰ।
ਉਹ ਸਾਰੇ ਸੈਲਰੀ ਦੇ ਬਿੱਲ ਕਲੀਅਰ ਹੋ ਗਏ ਇੱਕ ਤਰੀਕ ਤੱਕ। ਸਾਡੇ ਕੋਲ ਦੋ ਤਰੀਕ ਤੋਂ ਪੈਂਡਿੰਗ ਹੈ। ਉਹ ਕੱਲ੍ਹ ਨੂੰ ਵੈਸੇ ਨੜਿੰਨਵੇਂ ਪਰਸੈਂਟ ਕੱਲ੍ਹ ਨੂੰ ਹੋ ਜਾਣਗੇ।
ਜੀਪੀਐਫ
ਜੀਪੀਐਫ ਤਾਂ ਤਿੰਨ ਮਹੀਨੇ ਹੋ ਗਏ ਲਗਭਗ ਬੰਦ ਆ। ਬਕਾਏ ਵੀ ਚੌਥੇ ਮਹੀਨੇ ਤੱਕ ਮੈਨੂੰ ਲੱਗਦਾ ਤੁਹਾਡੇ ਹੋ ਗਏ, ਪੰਜਵੇਂ ਮਹੀਨੇ ਤੱਕ।
ਇਕਵੰਜਾ ਅਠੱਤਰ ਦੇ ਬਕਾਇਆਂ ਦਾ।
ਹਾਂ, ਉਹ ਵੀ ਕੋਈ ਗੱਲ ਨਹੀਂ, ਉਹ ਵੀ ਜਲਦੀ ਹੋ ਜਾਣਗੇ। ਅਸੀਂ ਇਨਫੋਰਮੇਸ਼ਨ ਸਾਡੇ ਤੋਂ ਪਿਛਲੇ ਹਫ਼ਤਾ ਪੰਦਰਾਂ ਕੁ ਦਿਨ ਪਹਿਲਾਂ ਮੰਗੀ ਸੀ ਇਨਫੋਰਮੇਸ਼ਨ ਇਕਵੰਜਾ ਅਠੱਤਰ ਦੀ ਅਲੱਗ, ਉਹ ਵੀ ਹੋ ਜਾਣਗੇ, ਉਹ ਵੀ ਜਲਦੀ ਹੋ ਜਾਣਗੇ।
ਜਮ੍ਹਾਂ ਕਰਾਉਣ ਦਾ ਬਹੁਤ ਟਾਈਮ ਹੋ ਗਿਆ ਜੀ।
ਉਹ ਚੌ- ਚੌਥੇ ਮਹੀਨੇ ਦੇ ਪੈਂਡਿੰਗ ਪਏ ਜੀ, ਬਹੁਤ ਬਹੁਤ ਪੁਰਾਣੇ ਪਿਆ, ਹੋ ਜਾਣਗੇ, ਕੋਈ ਦਿੱਕਤ ਨਹੀਂ, ਹੋ ਜਾਣਗੇ।
ਇਹ ਦਿੱਕਤ ਕਿੱਥੇ ਹੈ ਜੀ? ਮਾੜਾ ਐਂ ਦੱਸੋ ਵੀ ਦਿੱਕਤ ਕਿੱਥੇ ਜੀ?
ਦਿੱਕਤ ਸਰਕਾਰ ਸਰਕਾਰ ਵੱਲੋਂ ਤੁਹਾਨੂੰ ਪਤਾ ਵੀ ਬੰਦ ਹੈ, ਜਦੋਂ ਉੱਪਰੋਂ ਹਦਾਇਤਾਂ ਆਉਣਗੀਆਂ ਫੇਰ ਹੀ ਹੋਣਗੇ।
ਇਹ ਕਿਹੜੇ ਸਮੇਂ ਰਿਟਾਇਰ ਹੋਏ ਨੇ? ਉਹਨਾਂ ਦਾ ਇੱਕ ਮਿੰਟ, ਇਹ ਕਿਹੜੇ ਰਿਟਾਇਰ ਹੋਏ ਨੇ ਪਿਛਲੇ ਸਮੇਂ 'ਚ ਉਹਨਾਂ ਦਾ?
ਰੋਸ ਪ੍ਰਦਰਸ਼ਨ ਕੀਤਾ ਹੈ, ਤਨਖਾਹਾਂ ਨਹੀਂ ਮਿਲੀਆਂ, ਕਹਿੰਦੇ ਚੁੱਲ੍ਹੇ ਠੰਡੇ ਹੋਏ ਪਏ ਆ।
ਅਸੀਂ ਅੱਜ ਡੈਮੋਕ੍ਰੇਟ ਟੀਚਰਜ਼ ਫਰੰਟ ਵੱਲੋਂ ਪੂਰੇ ਪੰਜਾਬ ਦੇ ਉੱਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਭਰਾਤੀ ਜਥੇਬੰਦੀਆਂ ਨੂੰ, ਪੈਨਸ਼ਨ ਸਾਥੀਆਂ ਨੂੰ ਨਾਲ ਲੈ ਕੇ ਜ਼ਿਲ੍ਹਾ ਜ਼ਿਲ੍ਹਾ ਖਜ਼ਾਨਾ ਦਫ਼ਤਰ ਅੱਗੇ ਧਰਨੇ ਮਾਰੇ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਆ। ਪੰਜਾਬ ਸਰਕਾਰ ਦੀ ਹਾਲਤ ਇਹ ਆ, ਜਿਹਨੇ ਕਹਿੰਦੇ ਸੀ ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਦਿਆਂਗੇ, ਆਪਦੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਉਹ ਹਿੰਮਤ ਨਹੀਂ ਜਟਾ ਸਕਦੇ। ਉਹਨਾਂ ਦੇ ਖਜ਼ਾਨੇ ਦਾ ਇੰਨਾ ਘੋਰੜੂ ਉਹਨਾਂ ਨੇ ਆਪ ਬੁਲਾਇਆ, ਲੋਕਾਂ ਦੇ ਕਰਕੇ ਨਹੀਂ ਵੱਜਿਆ, ਉਹਨਾਂ ਨੇ ਆਪ ਉਹਨਾਂ ਦੀ ਮਿਸਮੈਨੇਜਮੈਂਟ ਕਰਕੇ ਜੇ ਵੱਜਿਆ, ਘੋੜੂ ਵੱਜਿਆ। ਰੀਅਲ ਚ ਐ ਨਹੀਂ ਕਿ ਖਜ਼ਾਨਾ ਖਾਲੀ ਆ, ਖਜ਼ਾਨੇ ਦੀ ਜਿਹੜੀ ਡਾਇਰੈਕਸ਼ਨ ਆ ਉਹ ਕਾਰਪੋਰੇਟਾਂ ਵੱਲ ਖੋਲੀ ਹੋਈ ਆ। ਜਦੋਂ ਉਹ ਕਾਰਪੋਰੇਟਾਂ ਨੂੰ ਛੋਟਾਂ ਦੇਣਾ ਹੁੰਦੀਆਂ ਉਦੋਂ ਖਜ਼ਾਨਾ ਭਰ ਜਾਂਦਾ, ਜਦੋਂ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਇੱਥੇ ਕਿਸਾਨਾਂ ਨੂੰ ਕੁਝ ਦੇਣਾ ਉਦੋਂ ਖਜ਼ਾਨਾ ਖਾਲੀ ਆ।
ਇਸ ਲਈ ਤਨਖਾਹਾਂ ਸਰਕਾਰ ਕਿਵੇਂ ਜਾਰੀ ਕਰ ਰਹੀ ਆ ਕਿ ਇੰਨੀ ਤਰੀਕ ਤੱਕ ਬਿੱਲ ਜਮ੍ਹਾਂ ਹੋ ਗਏ ਕਰ ਦਿੰਨੇ ਆ, ਜਾਣੀ ਕਿ ਹਾਲਤ ਸਰਕਾਰ ਦੀ ਇਹ ਆ, ਅੱਗੇ ਜਦੋਂ ਬਿੱਲ ਦਿੱਤੇ ਜਾਂਦੇ ਸੀ ਉਹ ਜਿਵੇਂ ਜਦੋਂ ਬਜਟ ਹੁੰਦਾ ਸੀ ਕੋਈ ਤਨਖਾਹ ਤੇ ਰੋਕ ਨਹੀਂ ਹੁੰਦੀ, ਤਨਖਾਹ ਮਿਲ ਜਾਂਦੀ ਸੀ। ਪਰ ਹੁਣ ਖਜ਼ਾਨਾ ਅਫਸਰ ਦੇ ਹੱਥ ਇੰਨੇ ਜ਼ੋਰਦਾਰ ਬੰਨੇ ਹੋਏ ਆ ਕਿ ਇੱਕ ਰੁਪਈਆ ਵੀ ਸਾਡੀ ਪਰਮਿਸ਼ਨ ਤੋਂ ਬਿਨਾਂ, ਸਾਡੇ ਫੋਨ ਤੋਂ ਬਿਨਾਂ ਕਿਸੇ ਨੂੰ ਜਾਰੀ ਨਹੀਂ ਕਰਨਾ। ਅਸੀਂ ਕਵਾਂਗੇ ਕਿ ਆਹ ਬਲਾਕ ਦੀ ਤਨਖਾਹ ਜਾਰੀ ਕਰ ਦਿਓ, ਅਸੀਂ ਕਵਾਂਗੇ ਕਿ ਆਹ ਸਕੂਲ ਦੀ ਤਨਖਾਹ ਜਾਰੀ ਕਰ ਦਿਓ, ਅਸੀਂ ਕਵਾਂਗੇ ਕਿ ਆਹ ਜ਼ਿਲ੍ਹੇ ਦੀ ਤਨਖਾਹ ਜਾਰੀ ਕਰ ਦਿਓ, ਫੇਰ ਤਨਖਾਹ ਜਾਰੀ ਕਰਨੀ ਆ, ਨਹੀਂ ਤਨਖਾਹ ਨਹੀਂ ਜਾਰੀ ਕਰਨੀ। ਇਹ ਸਰਕਾਰ ਦੀ ਅਸੀਂ ਇਸ ਤਰੀਕੇ ਦੇ ਉੱਤੇ ਜ਼ੋਰਦਾਰ ਨਿਖੇਧੀ ਕਰਦੇ ਆ ਤੇ ਚੇਤਾਵਨੀ ਦਿੰਦੇ ਆ ਕਿ ਅਸੀਂ ਲਗਾਤਾਰ ਇਸ ਸੰਘਰਸ਼ ਨੂੰ ਸਰਕਾਰ ਦੇ ਜਿਹੜਾ ਚਿਹਰਾ ਉਹ ਲੋਕਾਂ ਸਾਹਮਣੇ ਨੰਗਾ ਕਰਾਂਗੇ, ਘੁੰਗਟ ਚੱਕਾਂਗੇ। ਜਿਹੜੇ ਕਹਿੰਦੇ ਕਿ ਅਸੀਂ ਪੰਜਾਬ ਨੂੰ ਵਾਰੇ ਨਿਆਰੇ ਕਰ ਦਿਆਂਗੇ, ਇਹ ਪੁਰਾਣੀਆਂ ਸਰਕਾਰਾਂ ਲੁੱਟ ਕੇ ਖਾ ਗਈਆਂ, ਅਸੀਂ ਖਜ਼ਾਨੇ ਨੂੰ ਪੈਰਾਂ ਸਿਰ ਕਰਕੇ ਦਿਖਾਵਾਂਗੇ। ਉਹ ਸਰਕਾਰ ਦਾ ਅਸੀਂ ਜਿਹੜਾ ਚਿਹਰਾ ਮੋਹਰਾ ਉਹ ਲੋਕਾਂ ਸਾਹਮਣੇ ਲਗਾਤਾਰ ਨੰਗੇ ਕਰਦੇ ਰਵਾਂਗੇ।
ਮੈਡਮ, ਕਿੰਨਾ ਕੁ ਔਖਾ ਹੋ ਜਾਂਦਾ ਹੈ, ਤਨਖਾਹ ਨਹੀਂ ਮਿਲੀ, ਚੁੱਲ੍ਹੇ ਠੰਡੇ ਹੋ ਜਾਂਦੇ ਆ, ਕਿਉਂਕਿ ਤਨਖਾਹ ਦੇ ਉੱਤੇ ਟੀਚਰਾਂ ਦਾ ਖਾਸ ਕਰ ਗੁਜ਼ਾਰਾ ਹੁੰਦਾ, ਹੋਰ ਕੋਈ ਬਿਜ਼ਨਸ ਤਾਂ ਹੁੰਦਾ ਨਹੀਂਗਾ। ਤਨਖਾਹ ਦੇ ਉੱਤੇ ਕਿੰਨਾ ਕੁ ਮੁਸ਼ਕਲ ਹੈਗੀ ਹੁਣ?
ਮੁਸ਼ਕਲ ਤਾਂ ਹੈਗੀ ਹੈ ਜੀ। ਸਾਰੇ ਹੀ ਲਗਭਗ ਮੁਲਾਜ਼ਮਾਂ ਨੇ ਆਪਦੇ ਜਿਹੜੇ ਘਰ-ਬਾਰ ਨੇ ਜਾਂ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ ਜਾਂ ਘਰ-ਬਾਰ ਜਿਹੜੇ ਉਹ ਲੋਨ ਲੈ ਕੇ ਸ਼ੁਰੂ ਕੀਤੇ ਹੋਏ ਜਾਂ ਬਣਾਏ ਹੋਏ ਨੇ, ਉਹਨਾਂ ਦੀ ਕਿਸ਼ਤਾਂ ਟੁੱਟ ਜਾਂਦੀਆਂ ਨੇ। ਬਹੁਤ ਸਮੱਸਿਆਵਾਂ ਤਾਂ ਆਉਂਦੀਆਂ ਹੀ ਨੇ, ਕਿਉਂਕਿ ਮੁਲਾਜ਼ਮਾਂ ਨੂੰ ਲੋੜ ਆ ਤਾਂ ਹੀ ਅਗਲਾ ਨੌਕਰੀ ਕਰਦਾ ਗਾ ਤੇ ਨੌਕਰੀ ਤਨਖਾਹ ਵਾਸਤੇ ਹੀ ਕਰਦਾ। ਇਸ ਕਰਕੇ ਯਾਨੀ ਕਿ ਜਦੋਂ ਤਨਖਾਹ ਮਤਲਬ ਲੇਟ ਹੁੰਦੀ ਆ ਤਾਂ ਸਾਰਾ ਹੀ ਬਜਟ ਆ ਜਿਹੜਾ ਘਰ ਦਾ ਉਹ ਡਗਮਗਾਉਂਦਾ। ਬਜ਼ੁਰਗ ਹੁੰਦੇ ਆ ਘਰੇ, ਦਵਾਈ ਬੂਟੀ ਹੁੰਦੀ ਆ, ਬਹੁਤ ਸਾਰੇ ਕੰਮ ਆ ਜਿਹੜੇ ਉਹ ਤਨਖਾਹਾਂ ਦੇ ਸਿਰ ਤੇ ਚੱਲਦੇ ਨੇ ਤੇ ਸਾਰੇ ਹੀ ਕੱਢਦੇ ਨੇ, ਸਾਰਿਆਂ ਤੇ ਅਸਰ।
ਚਾਬੀ ਯਾਰ ਸਕੂਟਰੀ
ਕਿੰਨੇ ਕੁ ਮੁਲਾਜ਼ਮ ਪ੍ਰਭਾਵਿਤ ਹੋ ਰਹੇ ਨੇ, ਕਿਹੜੇ ਕਿਹੜੇ ਤੁਸੀਂ ਕੇਡਰ ਦੇ ਹੈਗੇ ਟੀਚਰ ਹੈਗੇ ਨੇ?
ਹੈ,
ਅਸੀਂ ਤਾਂ ਸਾਰੇ ਹੀ ਈਟੀਟੀ ਤੋਂ ਲੈ ਕੇ ਪ੍ਰਿੰਸੀਪਲ ਤੱਕ ਸਾਰੇ ਕੇਡਰ ਹੀ ਪ੍ਰਭਾਵਿਤ ਹੁੰਦੇ ਨੇ।
ਸਕੂਟਰੀ ਦੀ ਚਾਬੀ।
ਜਦੋਂ ਬਜਟ ਹੀ ਨਹੀਂ ਜਾਰੀ ਆਉਣਾ ਹੋਣਾ ਗਾ ਤਨਖਾਹ ਵਾਸਤੇ ਤਾਂ ਫਿਰ ਤਨਖਾਹ ਕਿਸੇ ਵੀ ਵਰਗ ਨੂੰ ਨਹੀਂ ਮਿਲਦੀ। ਰਿਟਾਇਰੀ ਵੀ ਪ੍ਰਭਾਵਿਤ ਨੇ। ਰਿਟਾਇਰਮੈਂਟ ਵਾਲਿਆਂ ਨੂੰ ਜਿਹੜੇ ਬਕਾਏ ਕਿਹਾ ਸੀ ਉਹਨਾਂ ਨੇ, ਜਿਵੇਂ ਦੋ ਹਜ਼ਾਰ ਸੋਲਾਂ ਤੋਂ ਤਨਖਾਹ ਕਮਿਸ਼ਨ ਦੇ ਬਕਾਏ ਖੜੇ ਨੇ ਮੁਲਾਜ਼ਮਾਂ ਦੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਆਉਣ ਵਾਲਾ, ਅਗਲੇ ਤਨਖਾਹ ਕਮਿਸ਼ਨ ਦੀ ਜਿਹੜੀ ਮੰਗ ਆ ਅਸੀਂ ਕਰਨੀ ਸ਼ੁਰੂ ਕਰ ਦੇਣੀ ਹੈ ਵੀ ਦਸਾਂ ਸਾਲਾਂ ਬਾਅਦ ਸਾਨੂੰ ਤਨਖਾਹ ਕਮਿਸ਼ਨ ਬੈਠਦਾ ਤੇ ਮੁਲਾਜ਼ਮਾਂ ਨੂੰ ਤਨਖਾਹਾਂ ਦੇ ਵਿੱਚ ਥੋੜ੍ਹਾ ਜਿਹਾ ਇਜ਼ਾਫਾ ਹੁੰਦਾ। ਪਰ ਪਿਛਲੇ ਬਕਾਏ ਹਲੇ ਸਰਕਾਰ ਜਾਰੀ ਨਹੀਂ ਕਰ ਸਕੀਗੀ। ਜਿਹੜੇ ਰਿਟਾਇਰੀ ਮੁਲਾਜ਼ਮ ਨੇ ਉਹਨਾਂ ਦੀ ਤਾਂ ਮਤਲਬ ਉਮਰਾਂ ਦਾ ਵੀ ਇਸ ਤਰ੍ਹਾਂ ਦਾ ਹਿਸਾਬ ਹੋ ਜਾਂਦਾ ਵੀ ਉਹ ਕਦੋਂ ਵੀ ਮਤਲਬ ਬਿਮਾਰ ਪੈ ਸਕਦੇ ਨੇ ਜਾਂ ਉਹ ਉਹਨਾਂ ਦੀ ਤਾਂ ਲੋੜ ਇਸ ਵਕਤ ਇਉਂ ਆ ਵੀ ਉਹਨਾਂ ਨੂੰ ਪੂਰੇ ਦੇ ਪੂਰੇ ਤੁਰੰਤ ਬਕਾਏ ਜਾਰੀ ਕਰਨੇ ਚਾਹੀਦੇ ਆ ਤੇ ਸਾਰੇ ਮੁਲਾਜ਼ਮਾਂ ਨੂੰ ਵੀ ਤੁਰੰਤ ਜਿਹੜੇ ਦੋ ਹਜ਼ਾਰ ਸੋਲਾਂ ਤੋਂ ਬਕਾਏ ਆ ਉਹ ਜਾਰੀ ਕਰਨੇ ਚਾਹੀਦੇ ਆ। ਡੀਏ ਦੀਆਂ ਕਿਸ਼ਤਾਂ ਨੇ ਜਿਹੜੀਆਂ, ਪੰਜ ਡੀਏ ਦੀਆਂ ਕਿਸ਼ਤਾਂ ਬਕਾਇਆ ਨੇ, ਪੰਜ ਸਤਾਰਾਂ ਪਰਸੈਂਟ ਜਿਹੜਾ ਡੀਏ ਆ ਉਹ ਕੇਂਦਰ ਸਰਕਾਰ ਨਾਲੋਂ ਪੰਜਾਬ ਦੇ ਮੁਲਾਜ਼ਮ ਪਿੱਛੇ ਚੱਲ ਰਹੇ ਨੇ, ਉਹਦੀ ਕੋਈ ਵਾਈ ਹੀ ਨਹੀਂ ਗੀ। ਇਸ ਸਰਕਾਰ ਨੇ ਮਸਾਂ ਮੇਰੇ ਖਿਆਲ 'ਚ ਇੱਕ ਵਾਰੀ ਡੀਏ ਦੀ ਕਿਸ਼ਤ ਜਾਰੀ ਕੀਤੀ ਹੈਗੀ, ਉਹ ਵੀ ਸਾਰੇ ਮੁਲਾਜ਼ਮਾਂ ਨੇ, ਸਣੇ ਸੈਕਟਰੀਏਟ ਦੇ ਮੁਲਾਜ਼ਮ, ਸਣੇ ਕਲੈਰੀਕਲ ਸਟਾਫ, ਸਭ ਨੇ ਹੜਤਾਲਾਂ ਕਰਕੇ, ਧਰਨੇ ਮੁਜ਼ਾਹਰੇ ਕਰਕੇ ਇੱਕ ਕਿਸ਼ਤ ਜਾਰੀ ਕਰਵਾਈ ਹੈ ਇਹਨਾਂ ਤੋਂ। ਹੁਣ ਵੀ ਉਹੀ ਜਿਹੜਾ ਸੰਘਰਸ਼ ਦਾ ਰਾਹ ਮੁਲਾਜ਼ਮਾਂ ਨੂੰ ਫੜਨਾ ਪੈ ਰਿਹਾ, ਫੇਰ ਕਿਤੇ ਜਾ ਕੇ ਅਸੀਂ ਸਮਝਦੇ ਹਾਂ ਵੀ ਸ਼ਾਇਦ ਕੋਈ ਜਿਹੜੀ ਕਿਹੜੀ ਸਰਕਾਰ ਹੈ ਇਹ ਕੋਈ ਡੀਏ ਦੀ ਕਿਸ਼ਤ ਜਾਰੀ ਕਰੇ, ਨਹੀਂ ਤਾਂ ਇਸ ਸਰਕਾਰ ਦਾ ਭੱਠਾ ਬੈਠਿਆ ਹੋਇਆ ਬਿਲਕੁਲ।
ਸਰ, ਸਰਕਾਰ ਦਾਅਵੇ ਕਰਦੀ ਸੀ ਕਿ ਸਿੱਖਿਆ ਦੇਵਾਂਗੇ, ਅਸੀਂ ਹੈਲਥ ਦੇਵਾਂਗੇ, ਪਰ ਜੇਕਰ ਸਿੱਖਿਆ ਦੇਣ ਵਾਲਿਆਂ ਨੂੰ ਤਨਖਾਹ ਨਹੀਂ ਮਿਲਦੀ, ਉਹ ਸਿੱਖਿਆ ਦਾ ਪ੍ਰਚਾਰ ਕਿੱਥੋਂ ਕਰਨਗੇ?
ਬਿਲਕੁਲ, ਜੇ ਕਿਸੇ ਦੇ ਘਰ ਦਾ ਬਜਟ ਨਾ ਚੱਲੂਗਾ, ਜੇ ਉਹਨੂੰ ਰੋਟੀ, ਉਹਦੇ ਬੱਚਿਆਂ ਦੀਆਂ ਫੀਸਾਂ ਭਰਨ ਤੋਂ ਜਾਣੀ ਉਹ ਆਰੀ ਹੋ ਜਾਊਗਾ ਵੀ ਉਹਨੂੰ ਤਨਖਾਹ ਨਾ ਮਿਲੂਗੀ, ਉਹਦਾ ਧਿਆਨ ਸਿੱਖਿਆ ਵੱਲ ਕਿੱਥੋਂ ਲੱਗੂਗਾ? ਇਹ ਬਿਲਕੁਲ ਥੋਥੇ ਦਾਅਵੇ ਨੇ ਸਰਕਾਰ ਦੇ। ਸਰਕਾਰ ਇਸ ਪਾਸੇ ਕੋਈ ਵੀ ਧਿਆਨ ਨਹੀਂ ਦਿੰਦੀ, ਨਾ ਉਹ ਸਕੂਲਾਂ ਦਾ ਮਾਹੌਲ ਹੀ ਬਣ ਦਿੰਦੀ ਹੈ ਪੜ੍ਹਾਈ ਵਾਲਾ। ਹੁਣ ਯਾਨੀ ਦਸ ਤਰੀਕ ਤੋਂ ਬੀਐਲਓ ਦੀਆਂ ਮੀਟਿੰਗਾਂ ਸਟਾਰਟ ਹੋ ਜਾਣੀਆਂ ਨੇ, ਸਕੂਲਾਂ 'ਚੋਂ ਅਧਿਆਪਕ ਕੱਢ ਲੈਣੇ ਨੇ, ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਵੀ ਪ੍ਰਿੰਸੀਪਲ ਲੈਕਚਰਰ ਲਾਏ ਹੋਏ ਨੇ। ਇੱਕ ਤਾਂ ਐ ਨਹੀਂ ਬਣਨ ਦਿੰਦੀ, ਦੂਜਾ ਜਦੋਂ ਤਨਖਾਹਾਂ ਭੱਤੇ ਪਹਿਲਾਂ ਹੀ ਲੂਲਾ ਲੰਗੜਾ ਪੇ ਕਮਿਸ਼ਨ ਜਿਹੜਾ ਉਹ ਦਿੱਤਾ, ਡੀਏ ਅਸੀਂ ਚੌਦਾਂ ਪਰਸੈਂਟ ਪਿੱਛੇ ਆ ਸੈਂਟਰ ਨਾਲੋਂ, ਤੇ ਅਗਲੇ ਦਿਨਾਂ 'ਚ ਜਿਹੜੀ ਹੋਰ ਕਿਸ਼ਤ ਸੈਂਟਰ ਨੇ ਦੇ ਦੇਣੀ ਹੈ। ਇਹ ਤਰ੍ਹਾਂ ਅਜੇ ਕੋਈ ਵਾਇਦਾ ਹੀ ਨਹੀਂ ਵੀ ਆਪਦੀਆਂ ਅਯਾਸ਼ੀਆਂ ਤੇ ਇਹ ਪੈਸੇ ਖਰਚ ਕਰ ਰਹੇ ਨੇ, ਆਪਦੇ ਸੁੱਖ ਆਰਾਮ ਤੇ, ਤੇ ਇਧਰ ਮੁਲਾਜ਼ਮਾਂ ਵੱਲ ਕੋਈ ਨਹੀਂ, ਨਾ ਕੋਈ ਪੱਕੀ ਭਰਤੀ ਹੈ, ਕੱਚੇ ਮੁਲਾਜ਼ਮ ਰੱਖ ਰਹੇ ਨੇ। ਸਪੋਰਟਸ ਡਿਪਾਰਟਮੈਂਟ ਦੇ ਵਿੱਚ ਵੀ ਹੁਣ ਠੇਕੇ ਤੇ ਭਰਤੀ ਕੀਤੀ ਹੈ ਉਹਨਾਂ ਨੇ, ਜਿਹੜੇ ਉਹ ਜਿਹੜੀ ਗੁਣਗਾਨ ਕਰਦੇ ਰਹਿੰਦੇ ਆ ਵੀ ਅਸੀਂ ਲੋਕਾਂ ਦੀ ਸਿਹਤ ਬਣਾਉਣੀ ਹੈ ਤੇ ਖੇਡਾਂ 'ਚ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਐਂ ਕੁੱਲ ਤਬਕਾ ਜਿਹੜਾ ਉਹ ਸਾਰਿਆਂ ਤੋਂ ਜਿਹੜਾ ਪੈਸਾ ਰੋਕਿਆ ਹੋਇਆ ਤੇ ਕਾਰਪੋਰੇਟਾਂ ਨੂੰ ਦੇਣ ਵਾਸਤੇ ਖੁੱਲਾ ਛੱਡਿਆ।
ਮੈਡਮ, ਸਿੱਖਿਆ ਕ੍ਰਾਂਤੀ ਵੀ ਆਈ ਹੈ, ਸਰਕਾਰ ਤਾਂ ਕਹਿੰਦੀ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਸਕੂਲ ਅਪਗ੍ਰੇਡ ਕਰਤੇ ਅਸੀਂ, ਤੇ ਤੁਸੀਂ ਕਹਿੰਦੇ ਤਨਖਾਹ ਨਹੀਂ ਮਿਲਦੀ ਹੈ।
ਤਨਖਾਹਾਂ ਤਾਂ ਬਿਲਕੁਲ ਹੀ ਨਹੀਂ ਮਿਲਦੀਆਂ। ਸਾਰਾ ਤੁਸੀਂ ਦੇਖ ਲਿਆ ਅੱਜ ਇਕੱਠ ਆ ਜਿਹੜਾ, ਇਹ ਇਕੱਲਾ ਬਠਿੰਡੇ 'ਚ ਨਹੀਂ ਗਿਆ, ਸਾਰੇ ਪੰਜਾਬ ਦੇ ਮੁਲਾਜ਼ਮ ਆ ਜਿਹੜੇ, ਸਾਰੇ ਪੰਜਾਬ ਦੇ ਅਧਿਆਪਕ ਅੱਜ ਸੜਕਾਂ ਤੇ ਨੇ, ਇਹ ਤਨਖਾਹਾਂ ਨਾ ਮਿਲਣ ਕਰਕੇ ਹੀ ਨੇ ਤੇ ਹੋਰ ਬਹੁਤ ਸਾਰੇ ਬਕਾਇਆ ਜਿਹੜੇ ਰੋਕੇ ਹੋਏ ਆ। ਸਿੱਖਿਆ ਕ੍ਰਾਂਤੀ ਦੀ ਗੱਲ ਤਾਂ ਇਹ ਹੈ ਵੀ ਜਦੋਂ ਇਹ ਸਰਕਾਰ ਬਣੀ ਸੀ, ਭਗਤ ਸਿੰਘ ਦਾ ਨਾਅਰਾ ਲੈ ਕੇ ਬਣੀ ਸੀ, ਇਨਕਲਾਬ ਦਾ ਨਾਅਰਾ ਲੈ ਕੇ ਬਣੀ ਸੀ, ਪਰ ਇਹਨਾਂ ਨੇ ਸਾਰੇ ਸਿਸਟਮ ਦਾ ਹੀ ਯਾਨੀ ਕਿ ਬੇੜਾ ਬਿਠਾਉਣ ਵਾਲੀ ਗੱਲ ਹੈ। ਨਿੱਜੀਕਰਨ ਨੂੰ ਪ੍ਰੋਤਸਾਹਿਤ ਕਰ ਰਹੇ ਨੇ, ਨਿੱਜੀਕਰਨ ਕਰ ਰਹੇ ਨੇ। ਇੱਥੇ ਹੁਣ ਟ੍ਰੇਨਿੰਗਾਂ ਲੱਗੀਆਂ ਨੇ, ਐਨ ਜੀ ਓਜ਼ ਆ ਜਿਹੜਾ ਉਹਨਾਂ ਦਾ ਦਖਲ ਵਧਾਇਆ ਹੋਇਆ, ਜਿੰਨੀਆਂ ਪੋਸਟਾਂ ਕੱਢ ਰਹੇ ਨੇ ਉਹ ਠੇਕੇ ਤੇ ਕੱਢ ਰਹੇ ਨੇ। ਕਿਸੇ ਵੀ ਮੁਲਾਜ਼ਮ ਦੀ, ਖਾਸ ਕਰਕੇ ਅਧਿਆਪਕ ਵਰਗਾਂ ਦੀ ਇੱਕ ਬਹੁਤ ਵੱਡੀ ਮੰਗ ਸੀ ਵੀ ਪ੍ਰਮੋਸ਼ਨਾਂ ਸਮੇਂ ਸਿਰ ਤੇ ਲਗਾਤਾਰ ਹੋਣੀਆਂ ਚਾਹੀਦੀਆਂ। ਇੱਕ ਵੀ ਪ੍ਰਮੋਸ਼ਨ ਇਹਨਾਂ ਨੇ ਕੀਤੀ ਨਹੀਂ ਤੇ ਇੰਨੀ ਦੂਰ ਦਰਾਡੇ ਜੇ ਕੋਈ ਪ੍ਰਮੋਸ਼ਨ ਕੀਤੀ ਆ ਤਾਂ ਸਟੇਸ਼ਨ ਦਿੱਤੇ ਨੇ ਵੀ ਅਧਿਆਪਕ ਆ ਜਿਹੜੇ ਉਹ ਆਪਦੀ ਸਹੂਲਤ ਉਹ ਲੈ ਹੀ ਨਹੀਂ ਸਕੇ, ਉਹਨਾਂ ਨੂੰ ਛੱਡਣੀ ਪਈ ਆ ਆਪਦੀ ਪ੍ਰਮੋਸ਼ਨ। ਐਵੇਂ ਯਾਨੀ ਕਿ ਭ੍ਰਿਸ਼ਟਾਚਾਰ ਵਾਲੀ ਗੱਲ ਲੈ ਕੇ ਆਏ ਆ ਇਹ ਆਪ ਸਰਕਾਰ ਵੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆ, ਜ਼ੀਰੋ ਟੋਲਰੈਂਸ ਆ ਸਾਡੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ। ਉਹ ਤੁਸੀਂ ਆਦਰਸ਼ ਸਕੂਲ ਚੌਕੇ ਦਾ ਮਾਮਲਾ ਦੇਖ ਹੀ ਚੁੱਕੇ ਹੋ। ਐਵੇਂ ਭੋਪਾਲ ਸਕੂਲ ਆ, ਇੱਥੋਂ ਦੇ ਚੌਵੀ ਆਦਰਸ਼ ਸਕੂਲ ਚੱਲਦੇ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਅੱਡੇ ਨੇ ਤੇ ਜਿਹਦਾ ਚੇਅਰਮੈਨ ਇੱਥੋਂ ਦਾ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਆਪ ਆ, ਮੁੱਖ ਮੰਤਰੀ ਆਪ ਆ। ਇੱਕ ਵੀ ਬਿਆਨ ਨਹੀਂ ਉਹਦਾ ਇਸ ਗੱਲ ਤੇ ਵੀ ਅਸੀਂ ਇਸ ਭ੍ਰਿਸ਼ਟਾਚਾਰ ਨੂੰ ਬੰਦ ਕਰਾਂਗੇ, ਸਾਬਤ ਕਰ ਚੁੱਕੇ ਨੇ ਲੋਕ। ਜਿਹੜੀ ਜੋ ਇਹ ਵਾਅਦੇ ਕਰਕੇ ਆਏ ਸੀ, ਐਵੇਂ ਪੁਰਾਣੀ ਪੈਨਸ਼ਨ ਦੀ ਗੱਲ ਹੈ, ਸਾਰੇ ਮੁਲਾਜ਼ਮ ਰੋਜ਼ ਸੜਕਾਂ ਤੇ ਇਹ ਗੱਲ ਲੈ ਕੇ ਆਉਂਦੇ ਨੇ ਵੀ ਸਾਡੀ ਪੁਰਾਣੀ ਪੈਨਸ਼ਨ ਬਹਾਲ ਕਰੋ, ਇਹਦੇ ਤੇ ਮੂੰਹ ਨਹੀਂ ਖੋਲਦੇ ਉਹ। ਜਿਹੜੀ ਸਾਰਾ ਕੁਝ ਹੀ ਉਹਨਾਂ ਦਾ ਲੋਕਾਂ ਦੇ ਵਿਰੁੱਧ ਆ। ਜਿੰਨੇ ਵੀ ਮਸਲੇ ਆ, ਲੈਂਡ ਪੂਲਿੰਗ ਨੀਤੀ ਹੈ ਜਿਹੜੀ, ਉਹ ਤੁਸੀਂ ਦੇਖ ਲਓ, ਉਹ ਕਿੰਨੀ ਕਿਸਾਨਾਂ ਦੇ ਖਿਲਾਫ ਹੈ, ਜਾਣੀ ਕਿ ਬਿਨਾਂ ਕੁਝ ਦਿੱਤੇ ਕੌਡੀਆਂ ਦੇ ਭਾਅ ਵੀ ਨਹੀਂ, ਕੋਈ ਕੌਡੀ ਦੇਣੀ ਹੋਈ ਨਹੀਂ ਲੋਕਾਂ ਨੂੰ ਤੇ ਉਹਨਾਂ ਦੀ ਜ਼ਮੀਨ ਆਏ ਬਿਨਾਂ ਮਤਲਬ ਦੱਸੇ ਉਹਨਾਂ ਨੇ ਐਕਵਾਇਰ ਕਰ ਲੈਣੀ ਆ। ਇਹ ਹਾਲ ਹੈ ਇੱਥੋਂ ਦੀ ਪੰਜਾਬ ਸਰਕਾਰ ਦਾ।
ਬਿਲਕੁਲ, ਇਹ ਸਨ ਅਧਿਆਪਕ ਜੋ ਕਿ ਰੋਸ ਪ੍ਰਦਰਸ਼ਨ ਕਰ ਰਹੇ ਨੇ। ਜਿੱਥੇ ਇਹ ਆਪਣੀ ਤਨਖਾਹ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਤੇ ਵੀ ਸਵਾਲ ਚੁੱਕ ਰਹੇ ਨੇ। ਮਨੀਸ਼ ਗਰਗ।